ਗੱਲ ਕਰਾਂਗੇ Water Crisis ਦੀ, ਯਾਨੀ ਕਿ ਪਾਣੀ ਦੀ ਕਿੱਲਤ ਦੀ, ਜਿੱਥੇ ਇੱਕ ਪਾਸੇ ਗਰਮੀ ਕਾਰਨ ਹਾਲ ਬੇਹਾਲ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਦੂਸਰੇ ਪਾਸੇ ਕਾਫੀ ਦੂਰੋਂ ਦੂਰੋਂ ਕਈ ਪਿੰਡਾਂ ਦੇ ਵਿੱਚ ਜਿਹੜੀ ਹੈ ਪਾਣੀ ਨੂੰ ਲੈ ਕੇ ਸਮੱਸਿਆ ਖੜੀ ਹੋਈ ਹੋਈ ਹੈ। ਦੂਰੋਂ ਦੂਰੋਂ ਜਿਹੜੇ ਨੇ ਲੋਕ ਪਿੰਡ ਦੇ ਵਿੱਚ ਪਾਣੀ ਲੈ ਕੇ ਆ ਰਹੇ। ਵਾਟਰ ਦੀ ਕਾਫੀ ਸਮੱਸਿਆ ਹੈ। ਪਠਾਨਕੋਟ ਦੀ ਗੱਲਬਾਤ ਕਰਾਂਗੇ, ਜਿੱਥੇ ਧਾਰ ਇਲਾਕੇ ਦੇ ਵਿੱਚ ਲੋਕ ਪਾਣੀ ਦੀ ਸਮੱਸਿਆ ਦੇ ਨਾਲ ਜੂਝ ਰਹੇ ਨੇ। ਕਈ ਮੀਟਰ ਦੂਰੋਂ ਪਾਣੀ ਲੈ ਕੇ ਆ ਰਹੇ ਨੇ, ਜਿਸ ਦੇ ਕਾਰਨ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ ਤੇ ਮੰਗ ਕਰ ਰਹੇ ਨੇ ਕਿ ਉਹਨਾਂ ਦੀ ਸਮੱਸਿਆ ਦਾ ਜਲਦ ਹੱਲ ਕੀਤਾ ਜਾਵੇ।
ਪਠਾਨਕੋਟ ਦੇ ਧਾਰ ਇਲਾਕੇ ਦੇ ਵਿੱਚ ਵੀ ਪਾਣੀ ਦਾ ਸੰਕਟ ਗਹਿਰਾਇਆ ਹੋਇਆ ਹੈ। ਧਾਰ ਬਲਾਕ ਦੇ ਪਿੰਡ ਉੱਚਾ ਧੜਾ 'ਚ ਪਿਛਲੇ 1 ਹਫ਼ਤੇ ਤੋਂ ਪਾਣੀ ਨਹੀਂ ਆ ਰਿਹਾ। ਪਿੰਡ ਦੇ ਲੋਕ ਪਹਾੜੀ ਇਲਾਕੇ ਦੇ ਵਿੱਚ 600 ਮੀਟਰ ਦੂਰ ਤੋਂ ਬਾਲਟੀਆਂ ਭਰ ਕੇ ਲਿਆਉਣ ਦੇ ਲਈ ਮਜਬੂਰ ਨੇ।
ਇਸ ਵੇਲੇ ਅਸੀਂ ਧਾਰ ਇਲਾਕੇ ਦੇ ਥੜਾ ਉੱਪਰਲਾ ਜਿਹੜਾ ਪਿੰਡ ਹੈਗਾ ਉੱਥੇ ਮੌਜੂਦ ਹੈਗਾ। 1 ਹਫ਼ਤੇ ਤੋਂ ਇਸ ਇਲਾਕੇ ਦੇ ਵਿੱਚ ਪਾਣੀ ਨਹੀਂ ਆ ਰਿਹਾ। ਟੈਂਪਰੇਚਰ 40 ਡਿਗਰੀ ਤੋਂ ਉੱਪਰ ਹੈਗਾ, ਲੇਕਿਨ ਲੋਕ ਜਿਹੜੇ ਹੈਗੇ ਆ ਦੂਰੋਂ ਪਾਣੀ ਲਿਆਉਣ ਨੂੰ ਮਜਬੂਰ ਨੇ। ਇੱਥੇ ਕੁਝ ਤਸਵੀਰਾਂ ਜਿਹੜੀਆਂ ਉਹ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਲੋਕ ਬਾਲਟੀਆਂ ਲੈ ਕੇ ਜ਼ਰੂਰ ਇੱਥੇ ਖੜੇ ਨੇ ਔਰ ਇੰਤਜ਼ਾਰ ਹੋ ਰਿਹਾ ਕਿ ਇੱਥੇ ਪਾਣੀ ਜਿਹੜਾ ਹੈਗਾ ਉਹ ਆ ਜਾਏ, ਪਰ ਪਾਣੀ ਜਿਹੜਾ ਹੈਗਾ ਪਿਛਲੇ 1 ਹਫ਼ਤੇ ਤੋਂ ਨਹੀਂ ਆ ਰਿਹਾ।
ਹਫ਼ਤੇ ਤੋਂ ਪਾਣੀ ਨਾ ਆਉਣ ਕਾਰਨ ਪਿੰਡ ਦੇ ਲੋਕ ਪਰੇਸ਼ਾਨ ਨੇ, ਕਿਉਂਕਿ ਇੰਨੀ ਦੂਰ ਤੋਂ ਉਹਨਾਂ ਨੂੰ ਪਾਣੀ ਭਰ ਕੇ ਲਿਆਉਣਾ ਪੈ ਰਿਹਾ ਹੈ। ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਕੋਈ ਵੀ ਉਹਨਾਂ ਦੀ ਆਵਾਜ਼ ਨਹੀਂ ਸੁਣ ਰਿਹਾ ਅਤੇ ਸਰਕਾਰੀ ਜਾਂ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦਾ ਕੋਈ ਵੇਰਵਾ ਨਹੀਂ ਲੈ ਰਹੇ।
ਟਾਈਮ ਹੋ ਗਿਆ ਹੈ, ਇੱਕ ਹਫ਼ਤਾ ਹੋ ਗਿਆ ਪਰ।
ਠੀਕ ਆ, ਫਿਰ ਕਿਸ ਤਰ੍ਹਾਂ ਪਾਣੀ ਲਿਆਂਦੇ ਹੋ ਤੁਸੀਂ? ਕਿੱਥੋਂ ਪਾਣੀ ਲਿਆਂਦੇ ਹੋ?
ਅਸੀਂ ਕਲੋਨੀ ਤੋਂ ਲਿਆਉਂਦੇ ਹਾਂ ਪਾਣੀ।
ਉਹ ਵੀ ਇੱਕ ਟੈਂਕੀ
ਕਦੀ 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 ਕਿਸੇ ਕੁਆਟਰ ਤੋਂ ਲਿਆਉਂਦੇ, ਕਦੇ ਟੈਂਕੀ ਦਾ ਲਿਆਉਂਦੇ ਜਾਂ ਗੁਰਦੁਆਰੇ ਦਾ ਬਸ।
ਸਰਕਾਰ ਦੇ ਕਿਸੇ ਨੁਮਾਇੰਦੇ ਨਾਲ, ਕਿਸੇ ਆਫੀਸਰ ਨਾਲ ਤੁਹਾਡੀ ਗੱਲਬਾਤ ਨਹੀਂ ਹੋਈ ਇਸ ਬਾਰੇ?
ਕੋਈ ਗੱਲਬਾਤ ਨਹੀਂ ਹੋਈ।
ਕੋਈ ਆਇਆ ਨਹੀਂ ਤੁਹਾਡੇ ਇਲਾਕੇ ਪੁੱਛਣ ਵਾਸਤੇ ਕਿ ਪਾਣੀ ਤੁਹਾਨੂੰ?
ਸਾਡੇ ਖੁਦ ਦੇ ਘਰ ਦੇ ਵਾਟਰ ਸਪਲਾਈ 'ਚ ਲੱਗੇ ਹੋਏ ਨਾ, ਪਰ ਬੜੀ ਕੋਸ਼ਿਸ਼ ਕਰ ਰਹੇ ਕਿਉਂਕਿ ਟੈਂਕਰ ਥੋੜਾ ਸੇਮ ਕਰ ਗਿਆ ਨਾ, ਇਸ ਕਰਕੇ ਪਾਣੀ ਨਹੀਂ ਆ ਰਿਹਾ।
ਤੁਹਾਡਾ ਕੀ ਨਾਮ ਹੈ ਜੀ? ਕਿਹੜਾ ਪਿੰਡ ਹੈ ਤੁਹਾਡਾ ਔਰ ਪਾਣੀ ਦੀ ਕੀ ਸਮੱਸਿਆ ਹੈਗੀ ਹੈ?
ਸਾਡਾ ਜੀ ਉੱਚਾ ਥੜਾ ਪਿੰਡ ਹੈ ਤੇ ਪਾਣੀ ਦੀ ਸਾਨੂੰ ਹਫ਼ਤਾ ਹੋ ਗਿਆ, ਬਹੁਤ ਦਿੱਕਤ ਆ ਰਹੀ ਹੈ। ਕਿਤੇ ਵੀ ਪਾਣੀ ਮਿਲ ਰਿਹਾ। ਸਵੇਰੇ ਸਵੇਰੇ 3 4 ਕੁ ਵਜੇ ਨਾਲ ਪਾਣੀ ਛੱਡਦੇ ਆ ਅਗਲੇ ਕਲੋਨੀ ਵਾਲੇ, ਤੇ ਇੱਕ ਟੈਂਕੀ ਹੈ, ਇਤਨਾ 40 ਘਰ ਨੇ ਸਾਡੇ, ਇੱਕ ਟੈਂਕੀ ਕੀ ਕਰਦੀ ਉੱਥੇ ਪਾਣੀ ਦੀ ਜਾਂਦਾ ਹੈ ਪਾਣੀ। ਤੇ ਅਸੀਂ ਵਿਚਾਰੇ ਤਾਂ ਕੋਈ ਜਿਹੜੇ ਤੇ ਜ਼ੋਰ ਵਾਲੇ ਨੇ ਉਹ ਤਾਂ ਲਿਆਂਦੇ, ਜਿਹੜੇ ਸਾਡੇ ਵਰਗੇ ਉਹ ਕਿੱਥੇ ਜਾਣ ਪਾਣੀ ਲੈਣ ਬਾਲਟੀਆਂ ਚੱਕ ਕੇ? ਸਾਡੇ ਕੋਲ ਲਿਆਇਆ ਜਾਂਦਾ ਦੂਰ। ਤੇ ਇਸ ਕਰਕੇ ਅਸੀਂ ਤਾਂ ਬਹੁਤ ਮਜਬੂਰ ਹੈ ਤੇ ਸਾਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਤੇ ਨਾ ਇਹ ਸਹੂਲਤ ਬਣਾਈ ਕਿਸੇ ਨੇ ਵੀ।
ਸਾਨੂੰ ਬਹੁਤ ਮੁਸ਼ਕਲ ਹੈਗੀ ਹੈ। ਅਸੀਂ ਖੂਹ ਤੋਂ ਪਾਣੀ ਲੈਂਦੇ ਹੈਗੇ। ਖੂਹ ਤੋਂ ਉਤਰਨ ਨੂੰ ਜਗ੍ਹਾ ਨਹੀਂ ਹੈਗੀ, ਉੱਚਾ ਨੀਵਾਂ ਬੜਾ ਹੈਗਾ। ਸਾਨੂੰ ਬੜੀ ਮੁਸ਼ਕਲ ਹੁੰਦੀ ਹੈ। ਅਸੀਂ ਤਾਂ ਚਲੋ ਜਵਾਨ ਹੈਗੇ ਲਿਆਉਂਦੇ, ਜਿਹੜੇ ਸਿਆਣੇ ਹੈਗੇ ਉਹਨਾਂ ਨੂੰ ਬਹੁਤ ਮੁਸ਼ਕਲ ਹੁੰਦੀ ਹੈ। ਚਲੋ ਬੱਚੇ ਜਾ ਕੇ ਉੱਥੇ ਨਹਾਉਂਦੇ ਜਾ ਕੇ, ਪਰ ਇੱਕ ਅੱਧੀ ਬਾਲਟੀ ਨਾਲ ਕੀ ਵਾਰਾ ਖਾਂਦਾ? ਤੁਹਾਨੂੰ ਪਤਾ ਹੀ ਅੱਜ ਕੱਲ੍ਹ ਗਰਮੀ ਹੈ, ਪੀਣ ਨੂੰ ਪਾਣੀ ਚਾਹੀਦਾ, ਡੰਗਰਾਂ ਨੂੰ ਪਾਣੀ ਚਾਹੀਦਾ, ਕਿੱਥੋਂ ਪੂਰਾ ਕਰਨਾ?
ਇਲਾਕੇ 'ਚ ਇਹ ਪ੍ਰੋਬਲਮ ਕਦੋਂ ਦੀ ਹੈਗੀ ਹੈ? ਕਹਿੰਦੇ ਹਫ਼ਤੇ 'ਚ ਪਾਣੀ
ਇਹ ਤਾਂ ਕਾਫੀ ਚਿਰ ਹੋ ਗਿਆ ਹੈ ਵੈਸੇ ਇਹੋ ਜਿਹੇ ਕੰਮ ਚੱਲਦੇ, ਥੋੜ੍ਹੇ ਦਿਨ ਪਾਣੀ ਆਉਂਦਾ, ਫਿਰ ਉਹੀ ਹਾਲ ਹੋ ਜਾਂਦਾ ਇੱਥੇ। ਹਾਂ, ਪਾਣੀ ਦੀ ਸਾਨੂੰ ਬੜੀ ਦਿੱਕਤ ਹੈ। ਲਾਈਟ ਦੀ ਵੀ ਹੁਣ ਲਾਈਟ ਦਾ ਜਿਹੜਾ ਥੋੜ੍ਹਾ ਕਰਿਆ ਇਕੱਠੇ ਹੋ ਕੇ ਕੀਤੀ ਗੱਲ, ਦੂਜਾ ਪਾਣੀ ਦਾ ਤਾਂ ਸਾਨੂੰ ਬਹੁਤ ਮੁਸ਼ਕਲ ਹੈ ਨਾ।
ਹਾਂ, ਇੱਥੇ ਕਿੰਨਾ ਕੁ ਢੋਈਆ ਦਾ ਅਸੀਂ ਬਰਾ ਕਰਨਾ, ਇਤਨੀ ਗਰਮੀ ਪੈ ਰਹੀ ਹੈ, ਕਿੱਥੋਂ ਕਰੀਏ ਅਸੀਂ ਪੂਰਾ?
ਪਾਣੀ ਦੀ ਸਮੱਸਿਆ ਦੇ ਨਾਲ ਨਾ ਸਿਰਫ ਧਾਰ ਇਲਾਕਾ ਹੀ ਬਲਕਿ ਪੰਜਾਬ ਦੇ ਕਈ ਇਲਾਕੇ ਜੂਝ ਰਹੇ ਨੇ। ਇੱਕ ਤਾਂ ਪਹਿਲਾਂ ਹੀ ਗਰਮੀ ਨੇ ਵੱਟ ਕੱਢੇ ਹੋਏ ਨੇ ਅਤੇ ਉੱਪਰੋਂ ਹੁਣ ਪਾਣੀ ਨਾ ਆਉਣਾ ਇੱਕ ਵੱਡੀ ਸਮੱਸਿਆ ਹੈ। ਪਾਣੀ ਨਾ ਆਉਣ ਦੇ ਕਾਰਨ ਲੋਕਾਂ 'ਚ ਕਾਫੀ ਰੋਹ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਪਾਣੀ ਦੀ ਸਮੱਸਿਆ ਦਾ ਜਲਦੀ ਨਾਲ ਹੱਲ ਕੀਤਾ ਜਾਵੇ। ਪਠਾਨਕੋਟ ਤੋਂ ਅਜੇ ਮਹਾਜਨ ਦੀ ਰਿਪੋਰਟ, ਜ਼ੀ ਮੀਡੀਆ।
ਤਾਂ ਸੂਬੇ ਭਰ ਦੇ ਵਿੱਚ ਤਾਪਮਾਨ 45 ਡਿਗਰੀ ਤੋਂ ਪਾਰ ਪਹੁੰਚ ਚੁੱਕਿਆ ਹੈ ਤੇ ਦੂਸਰੇ ਪਾਸੇ ਇਸ ਮੌਸਮ ਦੇ ਵਿੱਚ ਲੋਕਾਂ ਨੂੰ ਪਾਣੀ ਦੀ ਗੰਭੀਰ ਸਮੱਸਿਆ ਦੇ ਨਾਲ ਜੂਝਣਾ ਪੈ ਰਿਹਾ ਹੈ। ਅਜਿਹੇ ਕੁਝ ਹਾਲਾਤ ਬਣੇ ਹੋਏ ਨੇ ਸ਼੍ਰੀ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਚੰਗਰ ਇਲਾਕੇ ਦੇ ਪਿੰਡ ਮਝੈੜ ਦੇ, ਜਿੱਥੇ 5 ਦਿਨਾਂ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਪਰ ਪਿੰਡ ਦੇ ਵਿੱਚ ਪਾਣੀ ਹਾਲੇ ਤੱਕ ਨਹੀਂ ਆਇਆ।
ਇੱਕ ਪਾਸੇ ਕਹਿਰ ਦੀ ਗਰਮੀ ਦੇ ਨਾਲ ਪਾਰਾ 45 ਡਿਗਰੀ ਤੋਂ ਪਾਰ ਪਹੁੰਚ ਗਿਆ ਹੈ ਅਤੇ ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਪਿਆ ਹੈ। ਉਧਰ ਹੀ ਦੂਜੇ ਪਾਸੇ ਇਸ ਮੌਸਮ ਦੇ ਵਿੱਚ ਲੋਕਾਂ ਨੂੰ ਪਾਣੀ ਦੀ ਗੰਭੀਰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼੍ਰੀ ਅਨੰਦਪੁਰ ਸਾਹਿਬ ਅਤੇ ਸ਼੍ਰੀ ਕੀਰਤਪੁਰ ਸਾਹਿਬ, ਜਿੱਥੋਂ ਕਿ ਸਤਲੁਜ ਦਰਿਆ ਲੰਘਦਾ ਹੈ, ਅਤੇ ਦੂਜੇ ਪਾਸੇ ਦੋ ਨਹਿਰਾਂ ਸ਼੍ਰੀ ਅਨੰਦਪੁਰ ਸਾਹਿਬ ਹਾਈਡਰਲ ਨਹਿਰ ਅਤੇ ਭਾਖੜਾ ਨਹਿਰ ਵੀ ਵਗਦੀਆਂ ਨੇ, ਮਗਰ ਫਿਰ ਵੀ ਇਲਾਕੇ ਦੇ ਕੁਝ ਪਿੰਡ ਅਜਿਹੇ ਨੇ ਜਿੱਥੇ ਲੋਕ ਪਾਣੀ ਨਾ ਹੋਣ ਤੋਂ ਪਰੇਸ਼ਾਨ ਨੇ। ਸ਼੍ਰੀ ਕੀਰਤਪੁਰ ਸਾਹਿਬ ਦੇ ਨਜ਼ਦੀਕ ਚੰਗਰ ਇਲਾਕੇ ਦੇ ਪਿੰਡ ਮਝੇੜ ਦੇ ਲੋਕ ਪਾਣੀ ਦੀ ਸਮੱਸਿਆ ਦੇ ਨਾਲ ਜੂਝ ਰਹੇ ਨੇ। 5 ਦਿਨਾਂ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਪਰ ਪਿੰਡ ਦੇ ਵਿੱਚ ਪਾਣੀ ਨਹੀਂ ਆਇਆ। ਪਸ਼ੂਆਂ ਅਤੇ ਆਪਣੇ ਪੀਣ ਦੇ ਲਈ ਪਾਣੀ ਜਾਂ ਖੱਡ ਤੋਂ ਜਾਂ ਫਿਰ ਪੁਰਾਣੇ ਖੂਹਾਂ ਤੋਂ ਦੂਰ ਦਰਾਡਿਓਂ ਲਿਆਉਣਾ ਪੈ ਰਿਹਾ ਹੈ।
ਪਾਣੀ ਨਹੀਂ ਆਉਂਦਾ, ਬਹੁਤ ਦਿੱਕਤ ਆ ਰਹੀ, ਹਫ਼ਤਾ ਹੋ ਗਿਆ ਜੀ ਪਾਣੀ ਆਏ।
ਕਿੰਨੀ ਵਾਰ ਅਸੀਂ ਕਹਿ ਚੁੱਕੇ ਹੈਗੇ, ਇੰਨੇ ਦਿਨ ਹੋ ਗਏ ਸਾਨੂੰ ਕਹਿੰਦਿਆਂ ਨੂੰ। ਅਸੀਂ ਤਾਂ ਪਾਣੀ ਭਰ ਭਰ ਕੇ ਵੀ ਥੱਕ ਗਏ ਹੈਗੇ ਉਰੇ ਪਰੇ ਤੇ। ਇਹ ਦੇਖੋ ਹੁਣ ਭਾਂਡੇ ਫੇਰ ਖਾਲੀ ਰੱਖੇ ਹੋਏ।
ਪਿਛਲੇ 1 ਹਫ਼ਤੇ ਤੋਂ ਪਾਣੀ ਦੀ ਸਮੱਸਿਆ ਦੇ ਨਾਲ ਜੂਝ ਰਹੇ ਲੋਕ ਬਾਲਟੀਆਂ ਲੈ ਕੇ ਪਾਣੀ ਭਰ ਕੇ ਲਿਆ ਰਹੇ ਨੇ। ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਅਧਿਕਾਰੀ ਇੱਥੇ ਆ ਕੇ ਚੱਕਰ ਜ਼ਰੂਰ ਮਾਰ ਰਹੇ ਨੇ, ਪਰ ਹਾਲੇ ਤੱਕ ਵੀ ਸਮੱਸਿਆ ਦਾ ਹੱਲ ਨਹੀਂ ਹੋ ਸਕਿਆ।
ਜਦੋਂ ਪਾਣੀ ਨੂੰ ਬੱਚਿਆਂ ਨੂੰ ਵੀ ਪ੍ਰੋਬਲਮ ਨਹਾਉਣ ਧੋਣ ਦੀ ਵੀ, ਪੀਣ ਦੀ ਵੀ, ਹਰ ਤਰ੍ਹਾਂ ਦੀ, ਤੇ ਟੈਂਕੀਆਂ ਨਾਲ ਤਾਂ ਇਹ ਸਿਸਟਮ ਨਹੀਂ ਚਾਲੂ ਹੋਣਾ। ਸਾਡੇ ਬੰਦੇ ਦੋ ਨੇ ਵੀ ਪਾਣੀ ਪਹਿਲੇ ਮੰਗਾਏ ਸੀ ਦੋ ਟੈਂਕੀਆਂ, ਤੇ ਉਹਨਾਂ ਨਾਲ ਕਿੰਨਾ ਕੁ 40 ਘਰਾਂ ਨੂੰ ਪੂਰਾ ਹੋਣਾ ਜੀ।
ਸਾਡਾ ਪਾਣੀ ਨੂੰ ਹਫਤਾ ਹੋ ਗਿਆ ਜੀ ਆਏ ਨੂੰ। ਸਾਡਾ ਪਾਣੀ ਦੀ ਮਸਲਾ ਕੋਈ ਨਹੀਂ ਹੱਲ ਕਰ ਰਿਹਾ ਜੀ। ਕੋਈ ਪੰਚ ਨਹੀਂ, ਕੋਈ ਪ੍ਰਧਾਨ ਨਹੀਂ, ਕੋਈ ਜੇਈ ਨਹੀਂ, ਸਭ ਦੇਖ ਦੇਖ ਕੇ ਮੁੜੀ ਜਾਂਦੇ ਆ।
ਪਿੰਡ ਦੇ ਲੋਕ ਪਿਛਲੇ ਸਾਲ ਤੋਂ ਪਾਣੀ ਦੀ ਸਮੱਸਿਆ ਦੇ ਨਾਲ ਜੂਝ ਰਹੇ ਨੇ। ਪਹਿਲਾਂ ਤਾਂ ਪਾਣੀ ਘੱਟ ਆਉਂਦਾ ਸੀ, ਪਰ ਪਿਛਲੇ 1 ਹਫ਼ਤੇ ਤੋਂ ਪਾਣੀ ਆਉਣਾ ਬੰਦ ਹੋ ਗਿਆ, ਜਿਸ ਦੇ ਕਾਰਨ ਇੰਨੀ ਅੱਤ ਦੀ ਗਰਮੀ ਦੇ ਵਿੱਚ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਮਲ ਸ਼ਰਮਾ ਦੀ ਰਿਪੋਰਟ, ਜ਼ੀ ਮੀਡੀਆ।
ਤਾਂ ਉਧਰ ਛੇਹਰਟਾ ਦੇ ਕਰਤਾਰ ਨਗਰ ਦੇ ਵਿੱਚ ਲੋਕ ਪਾਣੀ ਦੀ ਸਮੱਸਿਆ ਦੇ ਨਾਲ ਇਸ ਕਦਰ ਜੂਝ ਰਹੇ ਨੇ ਕਿ ਗੰਦਾ ਪਾਣੀ ਪੀਣ ਦੇ ਲਈ ਮਜਬੂਰ ਹੋ ਰਹੇ ਨੇ। ਸੋ ਗੰਦੇ ਪਾਣੀ ਦੇ ਵਿੱਚੋਂ ਇੰਨੀ ਕੁ ਬਦਬੂ ਆ ਰਹੀ ਹੈ ਜਿਸ ਦੇ ਕਾਰਨ ਲੋਕ ਇੰਨੀ ਜਿਹੜੀ ਹੈ ਬਹੁਤ ਹੀ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੋ ਰਹੇ ਨੇ ਤੇ ਕੋਸ ਰਹੇ ਨੇ ਉਹਨਾਂ ਸਿਆਸਤਦਾਨਾਂ ਨੂੰ ਜਿਨ੍ਹਾਂ ਨੇ ਵੱਡੇ ਵੱਡੇ ਵਾਅਦੇ ਕੀਤੇ। ਵੱਡੇ ਵੱਡੇ ਵਾਅਦੇ ਕਰਨ ਤੋਂ ਬਾਅਦ ਹੁਣ ਆਖਿਰ ਉਹਨਾਂ ਨੇ ਚੋਣਾਂ ਦਾ ਬਾਈਕਾਟ ਕਰ ਦਿੱਤਾ।
ਅੰਮ੍ਰਿਤਸਰ ਦੇ ਛੇਹਰਟਾ ਵਿੱਚ ਪੈਂਦੇ ਕਰਤਾਰ ਨਗਰ ਦੇ ਲੋਕ ਵੀ ਸੀਵਰੇਜ ਵਾਲਾ ਗੰਦਾ ਪਾਣੀ ਪੀਣ ਨੂੰ ਮਜਬੂਰ ਹੋ ਗਏ ਨੇ। ਸਥਾਨਕ ਨਿਵਾਸੀਆਂ ਵੱਲੋਂ ਪ੍ਰਸ਼ਾਸਨ, ਵਿਧਾਇਕ ਤੇ ਨਗਰ ਨਿਗਮ ਨੂੰ ਕਾਫੀ ਵਾਰ ਪਾਣੀ ਦੇ ਸੰਬੰਧੀ ਸ਼ਿਕਾਇਤ ਦਿੱਤੀ ਗਈ, ਪਰ ਉਹਨਾਂ ਦੇ ਇਲਾਕੇ ਦਾ ਮਸਲਾ ਹੱਲ ਨਹੀਂ ਹੋ ਸਕਿਆ। ਸਥਾਨਕ ਲੋਕ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੀਵਰੇਜ ਵਾਲਾ ਗੰਦਾ ਪਾਣੀ ਵਰਤਣ ਨੂੰ ਮਜਬੂਰ ਨੇ। ਜਦ ਉਹ ਸਵੇਰੇ ਬਾਲਟੀਆਂ ਨਾਲ ਪਾਣੀ ਭਰਦੇ ਨੇ ਤਾਂ ਪਾਣੀ ਸੀਵਰੇਜ ਵਾਲਾ ਹੁੰਦਾ ਹੈ, ਜਿਸ ਵਿੱਚੋਂ ਕਾਫੀ ਬਦਬੂ ਆਉਂਦੀ ਹੈ, ਪਰ ਉਹ ਉਸੇ ਪਾਣੀ ਦੇ ਨਾਲ ਨਹਾਉਣ ਤੇ ਪੀਣ ਲਈ ਮਜਬੂਰ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਚਮੜੀ ਦੇ ਰੋਗ ਹੋ ਰਹੇ ਨੇ।
4 ਸਾਲ ਹੋ ਚੱਲੇ, ਵੋਟਾਂ ਲੈਣ ਆਉਂਦੇ ਆ, ਹੱਥ ਜੋੜਦੇ ਆ, ਉਦੋਂ ਤੇ ਭਾਵੇਂ ਭਾਂਡੇ ਮਜਾ ਲਓ ਤਾਂ ਹੀ ਮੰਨ ਜਾਣਗੇ, ਪਰ ਮੁੜ ਕੇ ਕੋਈ ਬਾਤ ਨਹੀਂ ਜੇ ਪੁੱਛਦਾ। ਹੁਣ ਕੋਈ ਵੋਟਾਂ ਲੈਣ ਆਇਆ ਤੇ ਉਹਨੂੰ ਛਿੱਤਰ ਹੀ ਮਾਰਨੇ ਆ।
ਕਿ ਪਾਣੀ ਆ ਹੀ ਨਹੀਂ ਰਿਹਾ?
ਪਾਣੀ ਗੰਦਾ, ਨਿਰਾ ਹੀ ਗਾਰ, ਤੇ ਪਾਣੀ 'ਚੋਂ ਬੋ ਬੜੀ ਆਉਂਦੀ ਆ। ਉਹੀ ਪਾਣੀ ਪੀ ਪੀ ਕੇ ਮੇਰਾ ਬੱਚੇ ਨੂੰ ਮਹੀਨਾ ਚੱਲਿਆ ਬਿਮਾਰ ਹੋਏ ਨੇ, ਪੀਲੀਆ ਹੋਇਆ ਪਿਆ। ਤੇ ਪੈਸੇ ਮੇਰੇ ਕਿੱਥੋਂ ਲਾਵਾਂ? ਉਹੀ ਕਮਾਉਣ ਵਾਲਾ ਉਹ ਤੇ ਬੰਦਾ ਮੇਰਾ ਸਿਰ ਤੇ ਨਹੀਂਗਾ, ਕਿੱਥੋਂ ਬੰਦਾ ਪੈਸੇ ਲਾਵੇ? ਘਰ ਦੇ ਹਾਲਤ ਵੇਖ ਲੈ ਵੀ ਕਿਹੋ ਜਿਹੇ ਆ।
ਬਹੁਤ ਗੰਦਾ ਆਉਂਦਾ ਪਿਆ ਆ। ਅਸੀਂ ਨਹਾਉਣ ਤੋਂ ਵੀ ਕਿਸੇ ਵੇਲੇ ਪਰੇਸ਼ਾਨ ਬੈਠੇ ਰਹਿੰਦੇ ਆ। ਸਵੇਰੇ ਉੱਠੀਦਾ ਵਾ ਵੀ ਇਸ਼ਨਾਨ ਕਰਨਾ ਵਾ ਤੇ ਪਾਣੀ ਵੀ ਇੰਨਾ ਗੰਦਾ, ਇੰਨਾ ਪਾਣੀ ਗਾਰ ਵਾਲਾ, ਬਿਲਕੁਲ ਗਾਰ ਵਾਲਾ ਪਾਣੀ ਆਉਂਦਾ ਪਿਆ ਤੇ ਬਾਹਰੋਂ ਪਾਣੀ ਲਿਆ ਲਿਆ ਕੇ ਅਸੀਂ ਵਰਤਦੇ ਪਏ ਆ।
ਇਲਾਕੇ ਦੇ ਲੋਕ ਇੰਨੇ ਪਰੇਸ਼ਾਨ ਹੋ ਚੁੱਕੇ ਨੇ ਕਿ ਉਹਨਾਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਦਾ ਬਾਈਕਾਟ ਕਰਨ ਦਾ ਫੈਸਲਾ ਕੀਤਾ ਹੈ। ਸਥਾਨਕ ਲੋਕਾਂ ਦੇ ਮੁਤਾਬਕ ਇਲਾਕੇ ਵਿੱਚ ਕੋਈ ਵੀ ਉਮੀਦਵਾਰ ਚੋਣ ਪ੍ਰਚਾਰ ਕਰਨ ਦੇ ਲਈ ਨਹੀਂ ਆਇਆ। ਜੇਕਰ ਇਸ ਇਲਾਕੇ ਦੇ ਵਿੱਚ ਆਉਣਗੇ ਤਾਂ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਵੇਗਾ। ਇਸੇ ਲਈ ਉਹ ਇਸ ਵਾਰ ਚੋਣਾਂ ਵਿੱਚ ਹਿੱਸਾ ਨਹੀਂ ਲੈਣਗੇ।
ਗੁਰਦੁਆਰੇ ਜਾਈਦਾ ਤੇ ਕਦੀ ਮੰਦਰਾਂ ਦੇ ਵਿੱਚ ਜਾਈਦਾ, ਅਗਲੇ ਗੁਰਦੁਆਰੇ ਵਾਲੇ ਵੀ ਨਹੀਂ ਵੜਨ ਦਿੰਦੇ। ਉਹ ਵੀ ਕਹਿੰਦੇ ਤੁਹਾਡਾ ਤਾਂ ਰੋਜ਼ ਦਾ ਵਿਹਾਰ ਹੋ ਗਿਆ, ਤੁਸੀਂ ਚਾਰ ਚਾਰ ਵਾਰੀ ਗੁਰਦੁਆਰਿਆਂ 'ਚ ਆਉਂਦੇ ਜੇ ਪਾਣੀ ਲੈਣ। ਅਗਲੇ ਉਹ ਵੀ ਸਾਨੂੰ ਬੰਦ ਕਰਦੇ ਹੁਣ। ਤੇ ਕਿੱਥੇ ਜਾਈਏ ਦੱਸੋ ਅਸੀਂ? ਸਾਡਾ ਕੋਈ ਟਿਕਾਣਾ ਨਹੀਂ ਹੋਣੇਗਾ। ਅਸੀਂ ਤੇ ਦੁਖੀ ਗੌਰਮੈਂਟ ਤੋਂ, ਸਰਕਾਰ ਤੋਂ ਦੁਖੀ ਹੋ ਚੁੱਕੇ ਆ ਬਹੁਤ ਜ਼ਿਆਦਾ।
ਵੋਟਾਂ ਆ ਰਹੀਆਂ।
ਹੁਣ ਕਿਸੇ ਨੂੰ ਵੋਟ ਨਹੀਂ ਪਾਉਣੀ ਵੀਰ ਜੀ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ।
2-3 ਸਾਲ ਹੋ ਗਏ, ਇੰਨੀ ਮੁਸ਼ਕਲ ਆਈ ਤੇ ਗੰਦਾ ਪਾਣੀ ਆ ਰਿਹਾ, ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਇਹਨੂੰ ਕਿਹੜਾ ਬੰਦਾ ਪੀਏਗਾ? ਜੇ ਆਪਾਂ ਇੱਥੇ ਕਿਸੇ ਨੂੰ ਕਹੀਏ ਸ਼ਿਕਾਇਤ ਕਰਦੇ ਆ, ਉਹ 2 ਦਿਨ ਆਉਂਦੇ, ਚੈੱਕ ਕਰਦੇ ਆ ਤੇ ਪਾਣੀ ਸਾਫ਼ ਆ। ਉਹਨੂੰ ਕਹੀਦਾ ਪਾਣੀ ਪੀ ਕੇ ਦਿਖਾ ਦਿਓ ਉਹਨੂੰ ਕਦੀ। ਸਰਕਾਰੀ ਬੰਦੇ ਉਹ ਪਾਣੀ ਪੀਂਦੇ ਹੀ ਨਹੀਂ। ਉਹ ਅੱਗੇ ਰਿਪੋਰਟ ਦੇ ਦਿੰਦੇ ਆ, ਬਿਲਕੁਲ ਪਾਣੀ ਸਾਫ਼ ਆ ਰਿਹਾ। ਗੋਲੀਆਂ ਆ ਕੇ ਦੇ ਦਿੰਦੇ ਆ ਉਹਨੂੰ, ਗੋਲੀਆਂ ਪਾ ਲਓ ਉਹਦੇ ਵਿੱਚ ਪਾਣੀ ਵਿੱਚ ਪੀ ਲਓ ਤੁਸੀਂ, ਤੇ ਆਪ ਨਹੀਂ ਪਾਣੀ ਬਿਲਕੁਲ ਪੀਂਦੇ।
ਵੱਧ ਰਹੀ ਗਰਮੀ ਦੇ ਵਿਚਾਲੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਪਾਣੀ ਦੀ ਸਮੱਸਿਆ ਬਣੀ ਹੋਈ ਹੈ। ਕਿਸੇ ਜਗ੍ਹਾ ਪਾਣੀ ਆਉਂਦਾ ਨਹੀਂ ਤੇ ਜੇਕਰ ਕਿਤੇ ਪਾਣੀ ਆਉਂਦਾ ਹੈ ਤਾਂ ਉਹ ਵੀ ਗੰਦਾ ਆ ਰਿਹਾ ਹੈ, ਜਿਸ ਨੂੰ ਲੈ ਕੇ ਲੋਕ ਖਾਸੇ ਪਰੇਸ਼ਾਨ ਨੇ, ਕਿਉਂਕਿ ਇੱਕ ਤਾਂ ਅੱਤ ਦੀ ਗਰਮੀ ਪੈ ਰਹੀ ਹੈ ਤੇ ਦੂਜਾ ਉਹਨਾਂ ਨੂੰ ਪਾਣੀ ਵੀ ਨਹੀਂ ਮਿਲ ਰਿਹਾ। ਬਿਆਸ ਤੋਂ ਭਰਤ ਸ਼ਰਮਾ ਦੀ ਰਿਪੋਰਟ, ਜ਼ੀ ਮੀਡੀਆ।
ਤੇ ਉਧਰ ਸੋਲਨ ਦੇ ਵਿੱਚ ਅੱਤ ਦੀ ਗਰਮੀ ਕਾਰਨ ਪੀਣ ਵਾਲੇ ਪਾਣੀ ਦਾ ਸੰਕਟ ਹੋਰ ਗਹਿਰਾ ਤੇ ਵਧਦਾ ਹੋਇਆ ਨਜ਼ਰ ਆ ਰਿਹਾ। ਗਰਮੀ ਕਾਰਨ ਜਿੱਥੇ ਨਹਿਰਾਂ ਅਤੇ ਨਦੀਆਂ ਦੇ ਪਾਣੀ ਦਾ ਪੱਧਰ ਲਗਾਤਾਰ ਨੀਚੇ ਤੇ ਘਟਦਾ ਜਾ ਰਿਹਾ ਹੈ, ਤੇ ਇਹਨਾਂ ਦੇ ਵਿੱਚੋਂ ਕੁਝ ਅਜਿਹੇ ਹੀ ਜਿਹੜੇ ਥਾਵਾਂ ਨੇ ਜੋ ਕਿ ਸੁੱਕ ਚੁੱਕੇ ਨੇ। ਸੋ ਸਥਾਨਕ ਲੋਕਾਂ ਨੂੰ 5 ਦਿਨਾਂ ਤੋਂ ਪਾਣੀ ਨਹੀਂ ਮਿਲ ਰਿਹਾ, ਜਿਸ ਦੇ ਕਾਰਨ ਉਹ ਕਾਫੀ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆਏ ਨੇ।
ਹਿਮਾਚਲ ਦੇ ਜ਼ਿਲ੍ਹਾ ਸੋਲਨ ਵਿੱਚ ਵੀ ਅੱਤ ਦੀ ਗਰਮੀ ਕਾਰਨ ਪੀਣ ਵਾਲੇ ਪਾਣੀ ਦਾ ਸੰਕਟ ਹੋਰ ਗਹਿਰਾ ਗਿਆ। ਹਾਲਾਤ ਇਹ ਬਣ ਗਏ ਨੇ ਕਿ ਜ਼ਿਲ੍ਹੇ ਦੀਆਂ 31 ਪੀਣ ਵਾਲੇ ਪਾਣੀ ਦੀਆਂ ਯੋਜਨਾਵਾਂ ਸੁੱਕਣ ਦੀ ਕਗਾਰ ਤੇ ਨੇ। ਜਲ ਸਰੋਤਾਂ ਦੇ ਪਾਣੀ ਦਾ ਪੱਧਰ 75% ਤੱਕ ਘਟ ਗਿਆ। ਕਹਿਰ ਦੀ ਗਰਮੀ ਵਿੱਚ ਨਹਿਰਾਂ ਤੇ ਨਦੀਆਂ ਦੇ ਨਾਲ-ਨਾਲ ਕੁਦਰਤੀ ਜਲ ਸਰੋਤਾਂ ਦੇ ਪਾਣੀ ਦਾ ਪੱਧਰ ਲਗਾਤਾਰ ਘਟਦਾ ਜਾ ਰਿਹਾ ਹੈ। ਇਹਨਾਂ ਵਿੱਚੋਂ ਕੁਝ ਅਜਿਹੇ ਨੇ ਜੋ ਸੁੱਕ ਚੁੱਕੇ ਨੇ। ਨਗਰ ਨਿਗਮ ਸੋਲਨ ਨੇ ਦਾਅਵਾ ਕੀਤਾ ਹੈ ਕਿ ਸ਼ਹਿਰ ਵਿੱਚ ਪਾਣੀ ਦਾ ਸੰਕਟ ਵੱਧ ਗਿਆ ਹੈ। ਇੱਥੇ ਪੁਰਾਣੀਆਂ ਯੋਜਨਾਵਾਂ ਹੋਣ ਕਾਰਨ ਜਲ ਸ਼ਕਤੀ ਵਿਭਾਗ ਵੱਲੋਂ ਪਾਣੀ ਦੀ ਸਪਲਾਈ ਘੱਟ ਹੋ ਰਹੀ ਹੈ, ਜਿਸ ਕਾਰਨ ਲੋਕਾਂ ਨੂੰ 5 ਦਿਨਾਂ ਬਾਅਦ ਪਾਣੀ ਦੀ ਸਪਲਾਈ ਦਿੱਤੀ ਜਾ ਰਹੀ ਹੈ। ਨਗਰ ਨਿਗਮ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪਾਣੀ ਦੀ ਸਪਲਾਈ ਘੱਟ ਹੋਣ ਕਾਰਨ ਅਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
इस बारी बारिश बहुत कम हुई है और हमारे जो पानी का स्तर है वो काफ़ी डाउन चला गया हुआ है। हमें आईपीएस से बहुत कम पानी की सप्लाई हो रही है। जैसे कि आपको पता ही है कि हमें 90 से 1 करोड़ लाख लीटर पानी चाहिए होता है, लेकिन हमें अभी तक 50 और 60 लाख गैलन पानी ही मिल रहा है, जिसकी वजह से पहले हम चौथे दिन पानी दे रहे थे, लेकिन आजकल हम पाँचवें दिन पानी दे रहे हैं। और आपके माध्यम से लोगों से मैं कहना चाहूँगी कि आप पानी व्यर्थ ना करें और पानी का सदुपयोग करें। अब आपकी टैंकी अगर ओवरफ्लो हो रही है तो उसको ठीक करवा लें और वैसे भी मतलब सोच समझ कर ही पानी का उपयोग करें।
ਇਸ ਅੱਤ ਦੀ ਗਰਮੀ ਵਿੱਚ ਪਾਣੀ ਦਾ ਸੰਕਟ ਲਗਾਤਾਰ ਵੱਧ ਰਿਹਾ ਹੈ। ਪੰਜਾਬ ਦੇ ਕਈ ਇਲਾਕੇ ਤਾਂ ਪ੍ਰਭਾਵਿਤ ਹੀ ਸੀ, ਪਰ ਹੁਣ ਹਿਮਾਚਲ ਵਿੱਚ ਵੀ ਪਾਣੀ ਦਾ ਸੰਕਟ ਪੈਦਾ ਹੋ ਗਿਆ ਹੈ। ਜੇਕਰ ਸਥਿਤੀ ਇਹੀ ਰਹੀ ਤਾਂ ਟੈਂਕਰਾਂ ਰਾਹੀਂ ਪਾਣੀ ਦੀ ਸਪਲਾਈ ਕੀਤੀ ਜਾਵੇਗੀ। Bureau report, Zee media.
ਤਾਂ ਕਹਿਰ ਦੀ ਗਰਮੀ ਦੇ ਮੱਦੇਨਜ਼ਰ ਵੱਖ-ਵੱਖ ਥਾਵਾਂ ਤੇ ਜਿੱਥੇ ਪਾਣੀ ਦੀ ਸਮੱਸਿਆ ਦੇ ਨਾਲ ਲੋਕ ਜੂਝ ਰਹੇ ਨੇ, ਤਾਂ ਉੱਥੇ ਹੀ ਜੇਕਰ ਗੱਲ ਕੀਤੀ ਜਾਏ ਤਾਂ ਜ਼ੀਰਕਪੁਰ ਦੇ ਅਧੀਨ ਇੱਕ ਸਥਾਨ ਦੇ ਉੱਪਰ ਵੀ ਜਿਹੜੀ ਹੈ ਕਾਫੀ ਪਾਣੀ ਦੀ ਕਿੱਲਤ ਦੇਖੀ ਜਾ ਰਹੀ, ਜਿਸ ਦੇ ਕਾਰਨ ਲੋਕ ਜਿਹੜੇ ਨੇ ਕਾਫੀ ਜਿਹੜੀ ਹੈ ਨਰਕ ਭਰੀ ਜਿੱਥੇ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੋ ਰਹੇ ਨੇ, ਤਾਂ ਉੱਥੇ ਹੀ ਪੀਣ ਵਾਲੇ ਪਾਣੀ ਦੇ ਲਈ ਤਰਸ ਰਹੇ ਨੇ।
ਪਿਛਲੇ ਕਈ ਦਿਨਾਂ ਤੋਂ ਪੈ ਰਹੀ ਅੱਤ ਦੀ ਗਰਮੀ ਕਾਰਨ ਲੋਕਾਂ ਨੂੰ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਦੇ ਕਈ ਇਲਾਕੇ ਇਸ ਸਮੱਸਿਆ ਕਾਰਨ ਪ੍ਰਭਾਵਿਤ ਹੋ ਰਹੇ ਨੇ। ਜ਼ੀਰਕਪੁਰ ਨਗਰ ਕੌਂਸਲ ਅਧੀਨ ਪੈਂਦੀ ਨਿਊ ਗਣੇਸ਼ ਵਿਹਾਰ ਕਲੋਨੀ ਦੇ ਲੋਕਾਂ ਨੂੰ ਵੀ ਪੀਣ ਵਾਲੇ ਪਾਣੀ ਦੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਪਿਛਲੇ 15 ਦਿਨਾਂ ਤੋਂ ਕਲੋਨੀ ਦੇ ਵਿੱਚ ਪਾਣੀ ਦੀ ਸਪਲਾਈ ਨਹੀਂ ਹੋਈ ਹੈ, ਜਿਸ ਕਾਰਨ ਲੋਕ ਪੀਣ ਵਾਲੇ ਪਾਣੀ ਨੂੰ ਵੀ ਤਰਸ ਗਏ ਨੇ। ਕਲੋਨੀ ਵਾਸੀਆਂ ਮੁਤਾਬਕ ਕਈ ਦਿਨਾਂ ਤੋਂ ਪਾਣੀ ਦੀ ਸਪਲਾਈ ਨਹੀਂ ਪਹੁੰਚੀ ਹੈ ਤੇ ਜੇਕਰ ਪਾਣੀ ਆਉਂਦਾ ਵੀ ਹੈ ਤਾਂ ਪ੍ਰੈਸ਼ਰ ਬਹੁਤ ਘੱਟ ਹੁੰਦਾ ਹੈ, ਜਿਸ ਕਾਰਨ ਪਾਣੀ ਦੀ ਟੈਂਕੀ ਨਹੀਂ ਭਰੀ ਜਾ ਸਕਦੀ। ਗਰਮੀ ਦਾ ਮੌਸਮ ਹੈ, ਨਾ ਤੇ ਇੱਥੇ ਪੀਣ ਵਾਲਾ ਪਾਣੀ ਹੈ ਅਤੇ ਨਾ ਹੀ ਲਾਈਟ। ਇਸ ਬਾਰੇ ਨਗਰ ਕੌਂਸਲ ਦੇ ਅਧਿਕਾਰੀਆਂ ਅਤੇ ਨਗਰ ਕੌਂਸਲ ਨੂੰ ਕਈ ਵਾਰ ਜਾਣੂ ਕਰਵਾਇਆ ਗਿਆ ਹੈ, ਪਰ ਕੋਈ ਵੀ ਹੱਲ ਨਹੀਂ ਨਿਕਲਿਆ।
ਪਾਣੀ ਦੀ ਸਮੱਸਿਆ ਕਾਫੀ ਦਿਨ ਤੋਂ, 2 ਦਿਨ ਤੋਂ ਟਰਾਂਸਫਾਰਮਰ 'ਚ ਵੀ ਅੱਗ ਲੱਗੀ ਹੈ, ਪਰ ਪਰਸੋਂ ਤੋਂ ਇਹਨਾਂ ਨੇ ਹੱਦ ਹੀ ਮਾਰ ਲਈ ਹੈ ਵੀ ਆਪਾਂ ਰਾਤ ਨੂੰ ਪੂਰੀ ਕੰਪਲੇਂਟਾਂ ਕਰਦੇ ਰਹੇ ਔਰ ਬਿਜਲੀ ਵਿਭਾਗ ਦਾ ਕੋਈ ਅਧਿਕਾਰੀ ਨਹੀਂ ਆਇਆ। ਸਵੇਰੇ ਜੇਈ ਨੂੰ ਫੋਨ ਕਰਨਾ ਪਿਆ, ਤਬ ਜਾ ਕੇ ਕੋਈ ਅਧਿਕਾਰੀ ਇੱਥੇ ਆਇਆ। ਪਾਣੀ ਦੀ ਗੱਲ ਕਰਦੇ ਹੋ ਤਾਂ ਤੁਹਾਨੂੰ ਮੈਂ ਮੈਸੇਜ ਦਿਖਾਉਂਦਾ, ਸਾਡੀ ਸੁਸਾਇਟੀ ਦਾ ਇਹ ਬਣਿਆ ਵਾ, ਤੁਸੀਂ ਦੇਖੋ, ਇਹ ਲਵਲੀ ਐਮਸੀ ਹੈਗੇ, ਉਹਨਾਂ ਨੂੰ ਕਹਿ ਕਹਿ ਕੇ ਥੱਕ ਗਏ ਆਪਾਂ ਜੀ ਵੀ ਕਰ ਰਹੇ ਹਾਂ, ਕਰ ਰਹੇ ਹਾਂ, ਪਾਣੀ ਦੇ ਟੈਂਕਰ ਆ ਰਹੇ। ਅੱਜ ਪਾਣੀ ਦਾ ਟੈਂਕਰ ਭੇਜਿਆ, ਤਾਂ ਮਤਲਬ ਪਾਣੀ ਦਾ ਟੈਂਕਰ ਅੱਜ ਭੇਜ ਦੂੰਗਾ, ਕੱਲ ਭੇਜ ਦੂੰਗਾ ਨਾ, ਪੱਕਾ ਇਲਾਜ ਕੀ ਹੈ ਉਹਦਾ? ਪੱਕਾ ਇਲਾਜ ਕੀ ਹੈ ਪਾਣੀ ਦਾ? ਮਤਲਬ ਇਹ ਤਾਂ ਹੈ ਨਹੀਂ ਕਿ ਹੁਣ ਗਰਮੀ ਇਸ ਵਾਰ ਤੁਹਾਨੂੰ ਪਤਾ ਹੈ, ਸ਼ੁਰੂ ਤੇ ਮੌਸਮ ਵਿਭਾਗ ਨੇ ਕਹਿ ਚੁੱਕਿਆ ਹੈ ਵੀ ਇਸ ਵਾਰ ਪਾਣੀ ਦਾ ਸਤਰ ਕੀ ਗਰਮੀ ਵੀ ਤੁਸੀਂ ਬਚ ਕੇ ਰਹੋ। ਤੁਹਾਨੂੰ ਪਤਾ ਹੈ ਉਹਨਾਂ ਦੀ ਤਿਆਰੀ ਨਹੀਂ ਹੈ। ਹੁਣ ਤੁਸੀਂ ਭੇਜ ਰਹੇ ਹੋ ਇਸ ਕਰਕੇ ਵੀ ਚੁਣਾਵ ਆ ਗਏ ਨੇੜੇ, ਵੀ ਹਾਂ ਲੋਕ ਸਾਨੂੰ ਚੁਣਾਵ ਨਹੀਂ, ਵੋਟਾਂ ਨਹੀਂ ਪਾਉਂਗੇ ਕੀ ਹੈ। ਇਹ ਪਾਲਿਸੀ ਨਾ ਅਪਣਾਓ, ਜਨਤਾ ਕਾਫੀ ਦੁਖੀ ਹੈ।
ਹਰਾਸਮੈਂਟ ਇਤਨਾ ਹੈ ਕਿ ਬੰਦਾ ਨਾ ਸੋ ਸਕਦਾ, ਨਾ ਕੰਮ ਕਰ ਸਕਦਾ, ਪਰੇਸ਼ਾਨੀ ਬਹੁਤ ज़्यादा है सर। या तो मतलब अपना जनरेटर बंदा लेके आवे या पानी पुनी का बोर करावे तो बच सकता, नहीं तो यहाँ रहने का मतलब सिस्टम है नहीं जी। रहने लायक सिस्टम है नहीं है। गणेश विहार है, बाकी गणेश वाला काम कोई है नहीं यहाँ जी।
ਠੀਕ ਹੈ ਜੀ, ਹਾਂਜੀ, ਕੀ ਕਹੋਗੇ ਸਰ?
गणेश विहार में एक तो पानी का कोई मतलब ही नहीं, पानी यहाँ 10-12 दिन से पानी नहीं आ रहा। अब हमने सोचा कि अपना ही समरसेबल लगाएं, यही करना पड़ेगा। गवर्नमेंट तो कुछ कर नहीं रही है।
ਠੀਕ ਹੈ ਜੀ।
ਗਵਰਨਮੈਂਟ ਨੇ ਤਾਂ ਕਰ ਦਿਆ ਭੱਠਾ ਬਾਲਤਾ ਸਾਡਾ ਆਪਣਾ। ਹੁਣ ਸਾਨੂੰ ਕੁਝ ਕਰਨਾ ਪੈਣਾ ਵੀ ਹੁਣ ਪਾਈਪਾਂ ਆਪਾਂ ਮੰਗਾਈਆਂ ਨਾ, ਉਹ ਦੇਖੋ।
ਠੀਕ ਹੈ ਜੀ।
ਤੇ ਅਸੀਂ ਆਪਣਾ ਲਗਾਈਏ ਸਮਰਸੀਬਲ ਵਗੈਰਾ ਕੁਝ।
ਪਾਣੀ ਦੀ ਕਿੱਲਤ
बहुत दिक्कत है जी, लाइट की भी बहुत दिक्कत है, बहुत परेशान हैं जी हम।
ਲੰਘੇ ਕਈ ਦਿਨਾਂ ਤੋਂ ਲੋਕਾਂ ਵੱਲੋਂ ਪਾਣੀ ਦੀ ਸਮੱਸਿਆ ਦਾ ਹੱਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਪਰ ਇਸ ਪਾਸੇ ਕੌਂਸਲ ਅਧਿਕਾਰੀ ਕੋਈ ਧਿਆਨ ਨਹੀਂ ਦੇ ਰਹੇ। ਕਲੋਨੀ ਵਾਸੀਆਂ ਨੇ ਛੇਤੀ ਹੀ ਪਾਣੀ ਦੀ ਸਮੱਸਿਆ ਹੱਲ ਕਰਨ ਦੀ ਮੰਗ ਕੀਤੀ ਹੈ। ਜ਼ੀਰਕਪੁਰ ਤੋਂ ਕੁਲਦੀਪ ਸਿੰਘ ਦੀ ਰਿਪੋਰਟ, ਜ਼ੀ ਮੀਡੀਆ।